ਤੁਸੀਂ ਨਾ ਸਾਬਕਾ ਕਬੱਡੀ ਖਿਡਾਰੀ ਦੇਖੇ ਹੋਣਗੇ, ਤੁਸੀਂ ਸਾਬਕਾ ਹਾਕੀ ਖਿਡਾਰੀ ਦੇਖੇ ਹੋਣਗੇ, ਤੁਸੀਂ ਸਾਬਕਾ ਕ੍ਰਿਕਟ ਖਿਡਾਰੀ ਲਿਖਿਆ ਦੇਖਿਆ ਹੋਊਗਾ ਕਿਸੇ ਦੀ ਤਸਵੀਰ ਦੇ ਸਾਹਮਣੇ। ਕਦੇ ਵੀ ਤੁਸੀਂ ਸਾਬਕਾ ਭਲਵਾਨ ਨਹੀਂ ਲਿਖਿਆ ਦੇਖਿਆ ਹੋਊਗਾ। ਭਲਵਾਨ ਕਦੇ ਵੀ ਸਾਬਕਾ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਭਲਵਾਨ ਕਦੇ ਵੀ ਭਲਵਾਨੀ ਛੱਡਦਾ ਹੀ ਨਹੀਂਗਾ। ਭਲਵਾਨ ਜਦੋਂ ਭਲਵਾਨੀ ਕਰਦਾ ਤਾਂ ਉਹ ਅਗਲੀ ਪੀੜ੍ਹੀ ਨੂੰ ਭਲਵਾਨੀ ਦੇ ਜਾਂਦਾ, ਅਗਲੀ ਪੀੜ੍ਹੀ ਨੂੰ ਭਲਵਾਨੀ ਦੇ ਜਾਂਦਾ, ਅਗਲੀ ਪੀੜ੍ਹੀ ਨੂੰ ਭਲਵਾਨੀ ਦੇ ਜਾਂਦਾ। ਭਲਵਾਨੀ ਇੱਕ ਇਹੋ ਜਿਹੀ ਚੀਜ਼ ਆ ਜਿਹਦੇ 'ਚ ਜਦੋਂ ਭਲਵਾਨ ਕਦੇ ਵੀ ਤੁਹਾਨੂੰ ਟੱਕਰੇ ਨਾ, ਕੋਈ ਭਲਵਾਨ ਆ, ਮੱਲ ਆ, ਕੰਨ ਟੁੱਟਿਆ ਮਿਲੇ ਤੁਹਾਨੂੰ, ਤਾਂ ਤੁਸੀਂ ਉਹਨੂੰ ਸਲੂਟ ਕਰ ਦਿਆ ਕਰੋ। ਕਿਉਂ? ਕਿਉਂਕਿ ਉਹ ਚੌਥੀ ਪੰਜਵੀਂ ਪੀੜ੍ਹੀ ਘੁਲ ਘੁਲ ਕੇ ਫਿਰ ਉਸ ਤੋਂ ਬਾਅਦ ਭਲਵਾਨ ਬਣਿਆ ਹੁੰਦਾ। ਭਲਵਾਨ ਕਦੇ ਵੀ, ਰੁਸਤਮ ਕਦੇ ਵੀ ਪਹਿਲੀ ਪੀੜ੍ਹੀ ਦੇ ਵਿੱਚ ਨਹੀਂ ਪੈਦਾ ਹੁੰਦਾ, ਉਹਦੀ ਦੂਸਰੀ ਪੀੜ੍ਹੀ ਘੁਲਦੀ ਆ, ਤੀਸਰੀ ਘੁਲਦੀ ਆ, ਕਿਉਂਕਿ ਇਹ ਬਹੁਤ ਵੱਡੀ ਸਬਰ ਦੀ ਗੇਮ ਆ। ਭਲਵਾਨੀ ਕਰਨਾ ਕਿੱਡੀ ਵੱਡੀ ਸਬਰ ਦੀ ਗੇਮ ਹੋਊਗੀ, ਇਹ ਤਾਂ ਤੁਸੀਂ ਉੱਥੋਂ ਹੀ ਅੰਦਾਜ਼ਾ ਲਾ ਲਓਗੇ। ਭਲਵਾਨੀ ਦੇਖਣਾ ਵੀ ਸਬਰ ਦੀ ਗੇਮ ਆ। ਮਾੜੇ ਸਬਰ ਵਾਲਾ ਬੰਦਾ ਤਾਂ ਭਲਵਾਨੀ ਵੇਖ ਨਹੀਂ ਸਕਦਾ, ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਚੌਥੀ ਪੰਜਵੀਂ ਪੀੜ੍ਹੀ ਦੇ ਵਿੱਚ ਜਾ ਕੇ ਭਲਵਾਨ ਬਣਦਾ। ਤਾਂ ਜੋ ਇੱਥੇ ਮਗਰਲੇ ਪਾਸੇ ਭਲਵਾਨ ਘੁਲ ਰਹੇ ਆ ਨਾ, ਉਹਨਾਂ ਦੀਆਂ ਕਈ ਕਈ ਪੀੜ੍ਹੀਆਂ ਖਾੜਿਆਂ ਦੇ ਵਿੱਚ, ਇਸ ਖਾੜਿਆਂ ਦੀ ਮਿੱਟੀ ਦੇ ਵਿੱਚ ਘੁਲੀਆਂ। ਜਿਹੜੀ ਖਾੜਿਆਂ ਦੀ ਮਿੱਟੀ ਆ, ਖਾੜੇ ਦੀ ਮਿੱਟੀ ਆ ਨਾ, ਮੈਂ ਅੱਗੇ ਵੀ ਆਖਦਾ ਹੁੰਦਾ ਕਿ ਖਾੜੇ ਦੀ ਮਿੱਟੀ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਕਿ ਜੇ ਕਿਸੇ ਦੇ ਪਿੰਡੇ ਨੂੰ ਲੱਗ ਜੇ ਤਾਂ ਉਹਨਾਂ ਦੇ ਖਾਨਦਾਨ ਦੇ ਵਿੱਚ ਭਲਵਾਨ ਪੈਦਾ ਹੋ ਜਾਂਦਾ, ਜਾਗ ਲੱਗ ਜਾਂਦਾ। ਤਾਂ ਮੈਂ ਅੱਜ ਮਾਝੇ ਏਰੀਏ ਦੇ ਵਿੱਚ ਆਇਆ, ਜਿੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਖਾੜੇ ਤੋਂ, ਇਸ ਮੈਟ ਤੋਂ ਵੱਡੇ ਵੱਡੇ ਭਲਵਾਨ ਆ ਜਿਹੜੇ ਉਹ ਪੈਦਾ ਹੋ ਕੇ, ਜਿਹੜੇ ਇੰਨਾ ਇਹਨਾਂ ਦੇ ਵਿੱਚ ਆ ਜਿਹੜੇ ਆ ਦਿਸ ਰਹੇ ਆ ਨਾ ਇੰਨੇ ਭਲਵਾਨ, ਇਹ ਸਾਰੇ ਮੈਡਲ ਫਿਰਦੇ ਆ। ਇਹਨਾਂ ਸਾਰਿਆਂ ਨੇ ਆਪਾਂ ਨੂੰ ਵੱਡੇ ਵੱਡੇ ਮੈਡਲ ਦੇ ਦੇਣੇ ਆ। ਦੇਖੋ ਆ ਦੇਖ ਪ੍ਰੀਤ ਕਿਵੇਂ ਚੋਂਦੇ ਆ, ਹੈਂ ਮੁੰਡੇ ਦੇ ਪੱਟਾਂ ਤੋਂ ਪਤਾ ਲੱਗਦਾ ਹੈ ਵੀ ਯਾਰ ਇਹ ਕਈ ਮਤਲਬ ਪੀੜ੍ਹੀਆਂ ਤੋਂ ਬਾਅਦ ਭਲਵਾਨ ਆ। ਇਹ ਪਹਿਲੀ ਪੀੜ੍ਹੀ ਤੋਂ ਬਾਅਦ ਇਹੋ ਜਿਹਾ ਸਰੀਰ ਨਹੀਂ ਆਉਂਦਾ। ਜੇ ਤੁਸੀਂ ਕਹੋਗੇ ਕਿ ਪਹਿਲੀ ਪੀੜ੍ਹੀ 'ਚ ਇਹੋ ਜਿਹਾ ਸਰੀਰ ਆ ਜਾਊਗਾ। ਆਪਾਂ ਗੱਲਬਾਤ ਕਰਦੇ ਹਾਂ ਇੱਥੇ ਕੋਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਇਹ ਇੱਥੇ ਭਲਵਾਨ ਬਣਾਉਣਾ ਹੋਵੇ ਮੁੰਡੇ ਨੂੰ, ਭਲਵਾਨ ਆ ਇੱਕ ਸਮਾਜ ਆ, ਭਲਵਾਨੀ ਅਸਲ ਦੇ ਵਿੱਚ ਇੱਕ ਸਮਾਜ ਆ ਬਹੁਤ ਵੱਡਾ। ਜਦੋਂ ਕੋਈ ਬੰਦਾ ਭਲਵਾਨ ਬਣ ਜਾਂਦਾ ਤਾਂ ਭਲਵਾਨੀ ਅਖਾੜਾ ਉਹਨੂੰ ਕਦੇ ਵੀ ਸਾਰੀ ਜ਼ਿੰਦਗੀ ਛੱਡਦਾ ਨਹੀਂਗਾ। ਆਪਾਂ ਭਲਵਾਨ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਸੇਵਾਵਾਂ ਦਿੰਦੇ ਆ ਕੋਚ ਤੌਰ ਤੇ। ਤੇ ਆਪਣੇ ਨਾਲ ਨਾ ਭਲਵਾਨ ਜੀ ਆ, ਪਦਾਰਥ ਸਿੰਘ ਭਲਵਾਨ ਜੀ ਆ, ਜਿਹੜੇ ਇੱਥੇ ਕੋਚਿੰਗ ਦਿੰਦੇ ਆ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠਾਂ ਆ ਮੁੰਡਿਆਂ ਨੇ ਹੀਰੇ ਬਣ ਜਾਣਾ। ਭਲਵਾਨ ਜੀ, ਪਹਿਲਾਂ ਤਾਂ ਮੈਨੂੰ ਐਂ ਦੱਸੋ, ਇਹ ਅਖਾੜਾ ਕਿਹਦੇ ਨਾਮ ਤੇ, ਕਿਹਦੇ ਤੇ ਚੱਲਦਾ ਇਹ?
ਇਹ ਸਾਡੇ ਵੱਡੇ ਹੋਏ ਆ ਬਜ਼ੁਰਗ ਸਰਦਾਰ ਪ੍ਰੀਤਮ ਸਿੰਘ, ਉਹਨਾਂ ਦੇ ਨਾਮ ਤੇ ਆ ਜੀ।
ਜੀ। ਹਾਂਜੀ, ਬਾਪੂ ਪ੍ਰੀਤਮ ਸਿੰਘ ਹੋਣਾ ਦੇ ਨਾਂ ਤੇ। ਇੱਕ ਮੈਨੂੰ ਐਂ ਗੱਲ ਦੱਸੋ ਵੀ ਜਿਹੜੇ ਇੱਥੇ ਇੰਨੇ ਭਲਵਾਨ ਆ, ਇਹ ਸਾਰੇ ਨੇੜੇ ਤੇੜੇ ਦੇ ਹੀ ਆ ਕਿ ਮਤਲਬ ਦੂਰੋਂ ਵੀ ਆ ਜਾਂਦੇ ਆ ਜੀ?
ਹਾਂਜੀ ਹਾਂ ਹਾਂਜੀ, ਇਹ ਦੂਰੋਂ ਵੀ ਹੈ ਜੀ, ਦੂਸਰੀਆਂ ਸਟੇਟਾਂ ਦੇ, ਜਿੱਦਾਂ ਮਹਾਰਾਸ਼ਟਰ ਦੇ ਵੀ ਇੱਥੇ ਹੈਗੇ ਆ ਜੀ, ਜੇ ਐਂਡ ਕੇ ਦੇ ਆ, ਹਰਿਆਣੇ ਦੇ ਆ, ਯੂਪੀ ਦੇ ਆ।
ਜੀ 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 ਜੀ।
ਹਾਂਜੀ ਹਾਂਜੀ ਹਾਂਜੀ, ਕਈ।
ਅੱਛਾ, ਕਈ ਥਾਵਾਂ ਤੋਂ ਆਉਂਦੇ ਆ। ਭਲਵਾਨ ਜੀ, ਜਿਵੇਂ ਇਸ ਅਖਾੜੇ ਦੇ ਵਿੱਚ ਜਿਹੜੇ ਭਲਵਾਨ ਘੁਲਦੇ ਆ, ਉਹਨਾਂ ਦਾ ਖਰਚਾ ਵੀ ਅਕਸਰ ਮੈਟ ਦਾ ਖਰਚਾ, ਉਹਨਾਂ ਦੀਆਂ ਕਿੱਟਾਂ ਦਾ ਖਰਚਾ, ਹਨਾ, ਕਿੰਨਾ ਖਰਚਾ ਆ ਜਾਂਦਾ ਵੀ ਇਹ ਫਿਰ ਮਤਲਬ ਤੁਸੀਂ ਫੀਸ ਲੈਂਦੇ ਉਹਨਾਂ ਤੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਨਹੀਂ, ਫੀਸ ਕੋਈ ਨਹੀਂ ਜੀ। ਇਹ ਸਮਝ ਲਓ ਕਿ ਜਿਹੜੀ ਇਹਨਾਂ ਦੀ ਡਾਈਟ ਆ ਉਹ ਆਪਣੀ, ਅਸੀਂ ਥੋੜ੍ਹੀ ਬਹੁਤ ਇਥੋਂ ਆਪ ਹੈਲਪ ਕਰ ਦਈਦੀ, ਜਿਸ ਤਰ੍ਹਾਂ ਕਿ ਆਟਾ ਫਰੀ ਆ, ਜਿਸ ਤਰ੍ਹਾਂ ਬਾਕੀ ਨਹੀਂ ਤੇ ਉਹਨਾਂ ਦੀ ਡਾਈਟ ਹੈ ਜਿਹੜੇ ਕੋਈ ਲੋੜਵੰਦ ਬੱਚਾ।
ਜੀ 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 ਜੀ। ਅੱਛਾ, ਭਲਵਾਨ ਡਾਈਟ ਭਲਵਾਨ ਡਾਈਟ ਲੈ ਕੇ ਆਉਂਦਾ ਆਪਣੀ ਤੇ ਉਹ ਇੱਥੇ ਫ੍ਰੀ ਆਫ ਕੋਸਟ, ਕੋਈ ਤਕਨੀਕ ਦਾ ਕੋਈ ਕੋਈ ਖਰਚਾ ਨਹੀਂ ਲੈਣਾ।
ਹਾਂਜੀ ਹਾਂਜੀ ਹਾਂਜੀ, ਇੱਥੇ ਸਿਰਫ ਅਸੀਂ ਟੈਕਨਿਕ ਫਰੀ ਹੈ। ਹਾਂ, ਕੋਈ ਨਹੀਂ, ਕੋਈ ਨਹੀਂ, ਨਾ ਕੋਈ ਰਿਹਾਇਸ਼ ਦਾ ਵੀ, ਉਹ ਰਹਿਣ ਦਾ, ਜੋ ਬਿਜਲੀ ਲਾਈਟ ਸਾਰਾ ਕੁਝ ਫਰੀ ਹੈ, ਸਿਰਫ ਆਪਣੀ ਡਾਈਟ ਲੈਣੀ।
ਅੱਛਾ ਅੱਛਾ ਅੱਛਾ, ਭਲਵਾਨ ਨੇ ਸਿਰਫ ਆਪਣੀ ਡਾਈਟ ਖਾਣੀ ਆ, ਉਹ ਤਾਂ ਉਹਨੇ ਖਾਣ ਖਾਣੀ ਹੋਈ ਆ, ਤੇ ਉਹਨੂੰ ਇੱਥੇ ਕੋਈ ਟ੍ਰੇਨਿੰਗ ਦਾ, ਕੋਈ ਕੋਚਿੰਗ ਦਾ, ਕੋਈ ਰਹਿਣ ਦਾ, ਰਿਹਾਇਸ਼ ਦਾ, ਪੱਖੇ ਦਾ, ਬਿਜਲੀ ਦਾ ਕੋਈ ਖਰਚਾ ਨਹੀਂ ਗਾ ਉਹਨੂੰ, ਉਹ ਸਾਰਾ ਕੁਝ ਫ੍ਰੀ ਦੇਣਾ।
ਹਾਂਜੀ ਹਾਂਜੀ ਹਾਂਜੀ, ਨਹੀਂ ਜੀ, ਕੋਈ ਨਹੀਂ, ਉਹ ਸਿਰਫ ਅਖਾੜੇ ਵੱਲੋਂ, ਸਾਡੇ ਵੱਲੋਂ
ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਸੀਂ ਕੋਈ ਫੰਡ ਵਗੈਰਾ ਵੀ ਨਹੀਂ ਕਿਸੇ ਤੋਂ ਲੈਂਦੇ।
ਨਹੀਂ ਜੀ, ਕੋਈ ਨਹੀਂ। ਫੰਡ ਕਾਹਦਾ ਜੀ, ਇਹ ਸੇਵਾ ਹੈ ਜੀ, ਸੇਵਾ।
ਨਹੀਂ, ਬਹੁਤ ਵੱਡੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਭਲਵਾਨੀ ਇੱਕ ਬਹੁਤ ਵੱਡਾ ਸਮਾਜ ਆ। ਭਲਵਾਨ ਜੀ, ਮੈਨੂੰ ਮਾੜਾ ਜਿਹਾ ਐਦਾਂ ਵੀ ਦੱਸ ਦਿਓ ਵੀ ਆਹ ਜਿਹੜੇ ਮੁੰਡੇ ਘੁਲਦੇ ਆ, ਇਹਨਾਂ ਚੋਂ ਕਿਹੜੇ ਕਿਹੜੇ ਮੁੰਡੇ ਆ ਜਿਹੜੇ ਸਟੇਟ ਲੈਵਲ ਤੇ ਘੁਲ ਰਹੇ ਆ, ਕਿਹੜੇ ਮੁੰਡੇ ਕਿ ਜਿਵੇਂ ਮਿੱਟੀ ਦੀ ਕੁਸ਼ਤੀ ਵੀ ਕਰਦੇ ਆ, ਕਿਹੜੇ ਕਿਹੜੇ ਮੁੰਡੇ ਕਿਹੜੀ ਕਿਹੜੀ ਪੋਜੀਸ਼ਨ ਤੇ ਘੁਲਦੇ ਆ?
ਹਾਂਜੀ ਹਾਂਜੀ, ਇਹ ਸਾਡਾ ਪ੍ਰਵੀਨ ਹੈ, ਇਹ ਮੇਰਾ ਭਤੀਜਾ ਵੀ ਆ ਤੇ ਇਸ ਵਕਤ ਸਾਡੇ ਅਖਾੜੇ ਦਾ ਵਧੀਆ ਮੱਲ ਹੈ ਟੌਪ ਦਾ।
ਜੀ ਜੀ
ਇਹ ਮਿੱਟੀ ਦੇ ਮੈਟ 'ਤੇ ਵੀ ਜਿੱਦਾਂ ਸਕੂਲ ਨੈਸ਼ਨਲ 'ਚੋਂ ਵੀ ਇਹਦਾ ਮੈਡਲ, ਸਿਲਵਰ ਮੈਡਲ, ਤੇ ਜੂਨੀਅਰ 'ਚੋਂ ਵੀ ਮੈਡਲ ਆ।
ਜੀ ਜੀ
ਹੁਣ ਜਿਸ ਤਰ੍ਹਾਂ ਮਿੱਟੀ ਦੇ ਦੰਗਲ ਹੁੰਦੇ ਆ ਇਸ ਵਕਤ, ਜਿੱਦਾਂ ਪੰਜਾਬ ਦਾ ਜੱਸਾ ਹੈ, ਪ੍ਰਿਤਪਾਲ ਆ, ਇਹ ਉਹਨਾਂ ਨਾਲ ਵੀ ਲੜਿਆ ਬਰਾਬਰ।
ਜੀ। ਇਹ ਇਹ ਚੌਥੀ ਪੀੜ੍ਹੀ ਦਾ ਭਲਵਾਨ ਹੋ ਗਿਆ ਤੁਹਾਡੇ ਘਰੇ,
ਹਾਂਜੀ ਹਾਂਜੀ, ਚੌਥੀ ਪੰਜਵੀਂ ਦਾ ਜੀ।
ਇਹ ਪੰਜਵੀਂ ਪੀੜ੍ਹੀ ਦਾ। ਮੈਂ ਪ੍ਰੀਤ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਨਾ ਕਿ ਭਲਵਾਨ ਤਾਂ ਜਦੋਂ ਭਲਵਾਨ ਤੁਰਿਆ ਜਾਂਦਾ ਹੋਵੇ ਨਾ, ਉਹਨੂੰ ਸਲੂਟ ਮਾਰ ਦਿਓ, ਉਹ ਚੌਥੀ ਜਾਂ ਪੰਜਵੀਂ ਪੀੜ੍ਹੀ ਦਾ ਬਲੱਡ ਹੀ ਹੁੰਦਾ, ਫਿਰ ਕਿਤੇ ਜਾ ਕੇ ਵੱਡਾ ਮੱਲ ਪੈਦਾ ਹੁੰਦਾ। ਵੀ ਇਹ ਤਾਂ ਕਈ ਬੰਦੇ ਕਹਿੰਦੇ ਆ ਪੰਜਾਂ ਸਾਲਾਂ ਦੀ ਭਗਤੀ, ਦਸਾਂ ਸਾਲਾਂ ਦੀ ਭਗਤੀ, ਆਹ ਦੇਖੋ ਦੋ ਸੌ ਸਾਲ ਦੀ ਭਗਤੀ ਆ, ਆਹ ਦੋ ਸੌ ਸਾਲ ਦਾ ਬਲੱਡ ਆ, ਹਨਾ ਬਾਈ?
ਬਿਲ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਦੋਸਤ ਸਾਹਿਬ।
ਤਾਂ ਤੁਸੀਂ ਦੇਖ ਲਓ ਪੰਜ ਪੀੜ੍ਹੀਆਂ ਨੂੰ ਖੱਪਣਾ ਪਿਆ, ਫਿਰ ਕਿਤੇ ਆ ਗਿਆ ਮੱਲ ਪੈਦਾ ਹੋਇਆ ਐਡਾ। ਮਤਲਬ ਭਲਵਾਨੀ ਐਡਾ ਸਬਰ ਵਾਲਾ ਕੰਮ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਭਲਵਾਨੀ ਕਰਨਾ ਕਿੱਡੇ ਸਬਰ ਵਾਲਾ ਹੋਊ, ਇਹਨੂੰ ਤਾਂ ਦੇਖਣਾ ਐਡੇ ਸਬਰ ਵਾਲਾ ਕੰਮ। ਭਲਵਾਨ ਜੀ, ਹੋਰ ਦੱਸੋ ਜੀ। ਜੀ
ਇਹ ਮੇਰੇ ਛੋਟੇ ਬ੍ਰਦਰ ਨੇ ਲਾਲੀ ਪਹਿਲਵਾਨ, ਇੰਡੀਆ।
ਜੀ, ਇਹ ਚੌਥੀ ਪੀੜ੍ਹੀ ਆ ਗਈ।
ਹਾਂਜੀ, ਇਹ ਚੌਥੀ, ਇਹ ਇੰਡੀਆ ਦੇ ਟੌਪ ਦੇ ਪਹਿਲਵਾਨ ਹੋਏ ਆ।
ਜੀ
ਇਸ ਵਕਤ ਇਹ ਸਪੋਰਟਸ ਕੋਟੇ 'ਚ ਜਿਸ ਤਰ੍ਹਾਂ ਕਿ ਪੰਜਾਬ ਪੁਲਿਸ 'ਚ ਜੋਬ ਵੀ ਆ ਕਰਦੇ ਤੇ ਨਾਲ ਕੋਚਿੰਗ ਵੀ ਦਿੰਦੇ ਆ ਮੇਰੇ ਨਾਲ ਇਹ ਇੱਥੇ।
ਜੀ ਜੀ। ਤੇ ਨਾਲ ਕੋਚਿੰਗ ਦੇਈ ਜਾਂਦੇ ਆ ਤੇ ਨਾਲ ਪੰਜਾਬ ਪੁਲਿਸ 'ਚ।
ਹਾਂਜੀ ਹਾਂਜੀ ਹਾਂਜੀ
ਭਲਵਾਨ ਜੀ, ਹਜੇ ਸਰੀਰ ਸਰੂਰ ਤਾਂ ਪੂਰਾ ਫਿੱਟ ਹੀ ਪਿਆ, ਮਿਹਨਤ ਲਾ ਰਹੇ ਆ,
ਹਾਂਜੀ, ਮਿਹਨਤ ਲਾਉਂਦੇ ਆ, ਮਿਹਨਤ ਲਾਉਂਦੇ, ਬਿਲਕੁਲ ਬਿਲਕੁਲ।
ਮਿਹਨਤ ਲਾ ਰਹੇ ਆ, ਨਹੀਂ ਤਾਂ ਆਮ ਪੁਲਿਸ ਵਾਲਿਆਂ ਦਾ ਬੜੇ ਵੱਡੇ ਢਿੱਡ ਹੋ ਜਾਂਦੇ ਆ, ਹਨਾ?
ਨਹੀਂ ਨਹੀਂ ਨਹੀਂ, ਮਿਹਨਤ ਬਹੁਤ।
ਤੇ ਇਹ ਉਵੇਂ ਨਹੀਂ। ਤੇ ਹੋਰ ਇੱਧਰਲੇ ਪਾਸੇ ਜਿਹੜੇ ਘੁਲਦੇ ਆ ਜੀ, ਆਹ ਆ ਗਿਆ ਜੀ।
ਹਾਂਜੀ, ਇਹ ਹੈ ਜੀ ਗੁਰਭੇਜ ਪਹਿਲਵਾਨ।
ਜੀ ਜੀ
ਇਸ ਦਾ ਹੁਣੇ ਹੁਣੇ ਇੰਡੀਆ ਪੁਲਿਸ ਚੋਂ ਸਿਲਵਰ ਮੈਡਲ ਆਇਆ।
ਜੀ
ਉਸ ਤਰ੍ਹਾਂ ਵੀ ਇਹਦੇ ਕਾਫੀ ਮੈਡਲ ਇੰਡੀਆ ਚੋਂ, ਮਿੱਟੀ ਦਾ ਵੀ ਵਧੀਆ।
ਜੀ ਜੀ
ਤੇ ਇਹ ਸਾਡਾ ਪ੍ਰਿੰਸ ਭਲਵਾਨ ਹੈ, ਇਹ ਇਹ ਇੰਡੀਆ ਦੇ ਟੌਪ ਦਾ ਮੱਲ ਆ ਜੀ।
ਜੀ ਜੀ
ਜਿਸ ਤਰ੍ਹਾਂ ਜੱਸਾ, ਪ੍ਰਿਤਪਾਲ, ਸਿਕੰਦਰ ਮਹਾਰਾਸ਼ਟਰ ਦਾ ਇਹੋ ਤੇ ਟੌਪ ਦਾ, ਹਰ ਇੱਕ ਨਾਲ ਲੜਿਆ ਜੀ, ਹਰ ਇੱਕ ਨਾਲ।
ਜੀ ਹਾਂਜੀ ਹਾਂ। ਅੱਛਾ, ਮਿੱਟੀ ਦੀ ਵੀ ਘੁਲਦਾ ਤੇ ਦੂਜੀ ਮੈਟ ਦੀ ਵੀ ਘੁਲਦਾ, ਮੈਟ ਮੈਟ ਦੀ ਵੀ ਘੁਲਦੇ ਆ।
ਮੈਟ ਤੇ ਵੀ, ਮੈਟ ਤੇ ਵੀ, ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਮਿੱਟੀ ਦਾ ਰੁਸਤਮ ਜ਼ਿਆਦਾ ਤਗੜਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਤੇ ਹੋਰ ਉਧਰਲੇ ਪਾਸੇ ਜਿਹੜੇ ਮੁੰਡੇ ਘੁਲੀ ਜਾਂਦੇ ਆ, ਇਹਦੇ ਜਿਹਦੇ ਹਾਂ ਮੁੰਡੇ ਦੇ ਉਹ ਪੱਟ ਬਹੁਤ ਭਾਰੇ ਆ।
ਹਾਂਜੀ ਹਾਂਜੀ, ਮੈਂ ਉਹਨਾਂ ਨਾਲ ਵੀ ਮਿਲਾਨਾ। ਹਾਂ ਹਾਂ, ਇਹ ਵੀ ਮਿਲਾਨਾ ਜੀ। ਇਹ ਸਾਡਾ ਜੀ ਕਾਕਾ ਪਹਿਲਵਾਨ, ਇਹ ਵੀ ਪੰਜਾਬ ਪੁਲਿਸ 'ਚ ਹੈ, ਇਹ ਵੀ ਮਿੱਟੀ ਦਾ ਵਧੀਆ ਮੱਲ ਆ।
ਹਾਂ ਜੀ। ਆਪਣਾ ਅਖਾੜਾ ਇੱਥੇ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਜੀ, ਮੁਸਲਮਾਨਾਂ ਦੇ ਟਾਈਮ ਦਾ ਇੱਥੇ।
ਉਦੋਂ ਤੋਂ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ
ਮਤਲਬ ਆਪਾਂ ਕਹਿ ਲਈਏ ਵੀ ਆਪਾਂ ਵੀ ਦਸ ਪੰਦਰਾਂ ਮੁੰਡੇ ਤਾਂ ਘਰਾਂ ਤੇ ਹੋਣਗੇ ਮਹਿਕਮੇ 'ਚ ਭਰਤੀ। ਫਿਰ ਕੀ ਬੰਦੇ ਭਰਤੀ ਹੋ ਗਿਆ ਨਾ, ਤੇ ਇੱਕ ਭਲਵਾਨ ਜੀ ਇੱਕ ਬੰਦਾ ਸੈਟਲ ਹੋ ਜੇ ਤਾਂ ਪੰਜ ਮੈਂਬਰ ਸੈਟਲ ਹੋ ਜਾਂਦੇ ਆ ਐਵਰੇਜ, ਐਵੇਂ ਨਾ ਭਲਵਾਨ ਜੀ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਬਾਈ ਵੀ ਪੰਜ ਪਰਿਵਾਰ ਦੇ ਮੈਂਬਰ ਸੈੱਟ ਹੋ ਜਾਂਦੇ, ਮਤਲਬ ਆਪਾਂ ਪੱਚੀਆਂ ਨੂੰ ਗੁਣਾ ਕਰੀਏ ਤਾਂ ਇੱਕ ਸੌ ਪੱਚੀ ਪਰਿਵਾਰ ਆਪਾਂ ਕਹਿ ਲਈਏ ਵੀ ਇਸ ਅਖਾੜੇ ਤੋਂ ਰੋਟੀ ਖਾ ਰਹੇ ਆ, ਤੇ ਪਤਾ ਨਹੀਂ ਕਿੰਨੇ ਅੱਗੇ ਖਾ ਲੈਣਗੇ, ਹਨਾ?
ਹਾਂਜੀ, ਬਹੁਤ ਜੀ।
ਵੀ ਇੱਕ ਸੌ ਪੱਚੀ ਮੈਂਬਰ ਤਾਂ ਪੂਰੀ ਰੱਜਵੀਂ ਰੋਟੀ ਖਾ ਰਹੇ ਆ। ਹੋਰ ਦੱਸਿਓ ਜੀ, ਇੱਧਰ ਹੀ ਆ ਜਾਓ ਜੀ।
ਇਹ ਵੀ ਸਾਡੇ ਭਤੀਜਾ ਜੀ ਰਾਣਾ ਪਹਿਲਵਾਨ, ਇਹ ਵੀ ਮਿੱਟੀ ਦਾ ਵਧੀਆ।
ਇਹ ਲੁਕਦਾ ਕਾਹਤੋਂ ਆ?
ਇਹ ਪ੍ਰਵੀਨ ਦਾ ਜਿਹੜਾ ਨਾ ਉਸ ਦਾ ਵੱਡਾ ਬ੍ਰਦਰ ਆ।
ਹਾਂ ਜੀ, ਐਡਾ ਭਲਵਾਨ ਤਾਂ ਰੋਕ ਲੁਕ ਵੀ ਨਹੀਂ ਸਕਦਾ ਮੇਰੇ ਉਹਲੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਆ ਜਾਓ ਆ ਜਾਓ ਆ ਜਾਓ ਜੀ ਜੀ ਜੀ, ਆ ਜਾਓ ਜੀ।
ਸਾਹਿਲ, ਧਰਮਿੰਦਰ, ਆਜੋ ਸਾਹਿਲ।
ਸਤਿ ਸ਼੍ਰੀ ਅਕਾਲ ਵੀਰੇ। ਹਾਂ
ਇਹ ਜੀ ਸਾਡਾ ਮੁੰਡਾ ਹਰਿਆਣੇ ਤੋਂ ਆ।
ਜੀ ਜੀ।
ਇੱਥੇ ਆ ਜਾ, ਇੱਥੇ ਆ ਜਾ ਤੂੰ।
ਇਹ ਭਲਵਾਨ ਹਰਿਆਣੇ ਤੋਂ ਆ
ਹਾਂ, ਇਹ ਸਾਡੇ ਕੋਲ ਕੋਈ ਸੱਤ ਅੱਠ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਛੋਟਾ ਜਿਹਾ ਸੀ ਉਦੋਂ ਆਇਆ ਸੀ।
ਜੀ।
ਤੇ ਇਹਦਾ ਵਰਲਡ ਕੈਡਟ ਸਮਝ ਲਓ ਕਿ ਸਤਾਰਾਂ ਸਾਲਾਂ ਚੋਂ ਵਰਲਡ ਚੋਂ ਬਰਾਊਨ ਮੈਡਲ ਆ ਜੀ ਇਹਦਾ। ਮੈਟ ਔਰ ਮਿੱਟੀ ਦਾ ਦੋਨੋਂ ਦਾ ਟੌਪ ਦਾ ਮੱਲ ਆ ਜੀ।
ਕਮਾਲ ਭਲਵਾਨ। ਇਹ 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 ਬੰਦੇ ਨੂੰ ਪ੍ਰੇਰਨਾ ਕਿਹਨੇ ਦਿੱਤੀ ਵੀ ਯਾਰ ਘੁਲਣ ਲੱਗ ਗਿਆ? ਪੂਰੀ ਉਹ ਛੋਟੀ ਜਿਹੀ ਉਮਰ ਹੀ ਆ ਹਜੇ, ਇਹਦੀ ਉਮਰ ਛੋਟੀ ਹੋਈ ਆ ਨਾ,
ਹਰਿਆਣੇ 'ਚ। ਹਾਂ, ਉਮਰ ਛੋਟੀ ਹੈ, ਉਮਰ ਛੋਟੀ ਹੈ।
ਉਮਰ ਛੋਟੀ ਆ ਹਜੇ। ਹਾਂ
ਹਰਿਆਣੇ 'ਚ ਜਿਸ ਤਰ੍ਹਾਂ ਕਿ ਭਲਵਾਨੀ ਦਾ ਬਹੁਤ ਜ਼ਿਆਦਾ ਕਰੇਜ਼ ਹੈ।
ਜੀ
ਇਹਦੇ ਆਂਢ ਗੁਆਂਢ ਚੰਗੇ ਚੰਗੇ ਭਲਵਾਨ ਸੀ।
ਜੀ ਜੀ।
ਪਹਿਲਾਂ ਉੱਥੇ ਕੀਤੀ ਸਟਾਰਟ ਇਹਨੇ, ਉੱਥੋਂ ਫਿਰ ਥੋੜ੍ਹਾ ਜਿੱਦਾਂ ਕਿ ਅਖਾੜੇ 'ਤੇ ਦੇਖੇ ਕਿ ਵੱਡੇ ਮੱਲ ਆ ਮੇਰੇ, ਵਧੀਆ ਪ੍ਰੈਕਟਿਸ ਇੱਥੇ ਹੋ ਗਈ, ਫਿਰ ਇੱਥੇ ਆ ਗਿਆ। ਇੱਥੇ ਆਂਦੇ ਸਾਰ ਸਾਲ ਕੁ ਲਾਇਆ ਸਾਡੇ ਕੋਲ ਤੇ ਵਧੀਆ ਮੱਲ ਹੋ ਗਿਆ ਜਿਸ ਤਰ੍ਹਾਂ।
ਤੇ ਆਹ ਭਲਵਾਨ ਜੀ,
ਇਹ ਹੈ ਜੀ ਸਾਡਾ ਧਰਮਿੰਦਰ, ਧਰਮਿੰਦਰ ਕੋਹਾਲੀ, ਤੁਹਾਂ ਵੀ ਸੁਣਿਆ ਹੋਣਾ, ਬਹੁਤ ਇੰਡੀਆ ਦੇ ਟੌਪ ਦੇ ਮੱਲਾਂ 'ਚ ਆ ਜੀ।
ਜੀ। ਵਾਹ। ਵੀ ਜੀ
ਮੈਟ ਮਿੱਟੀ ਇਹਦੇ ਨੈਸ਼ਨਲ ਚੋਂ ਵੀ ਗੋਲਡ ਆ, ਬਾਹਰੋਂ ਸਾਡੇ ਕੋਲ ਚਾਰ ਪੰਜ ਮੈਡਲ ਆ ਇੰਟਰਵਰਸਿਟੀ ਚੋਂ।
ਜੀ ਜੀ
ਮਿੱਟੀ ਦੀ ਨੈਸ਼ਨਲ ਹੁੰਦੀ ਉਹ 'ਚੋਂ ਗੋਲਡ ਆ, ਜਿਹੜੀ ਸੀਨੀਅਰ ਨੈਸ਼ਨਲ ਮੈਟ ਦੀ ਉਹ ਤੋਂ ਬਰਾਊਨ ਮੈਡਲ ਆ।
ਜੀ
ਤੇ ਸਮਝ ਲਓ ਕਿ ਮਿੱਟੀ ਦੇ ਦੰਗਲਾਂ 'ਚ ਵੀ ਜਿਸ ਤਰ੍ਹਾਂ ਜੱਸਾ, ਪ੍ਰਿਤਪਾਲ, ਸਿਕੰਦਰ, ਹੋਰ ਵੀ ਜਿਹੜੇ ਟੌਪ ਦੇ ਆ ਸਾਰਿਆਂ ਨਾਲ ਹੀ ਲੜ ਚੁੱਕਾ।
ਜੀ
ਜਿੱਦਾਂ ਰੂਬਲ ਖੰਨਾ, ਹਰ ਇੱਕ ਨਾਲ ਹੀ, ਕੋਈ ਨਹੀਂ।
ਇਹ ਵੀ ਘੁਲ ਚੁੱਕਾ। ਹਾਂ, ਰੂਬਲ ਦੀ ਵੀ ਮਾਲਕ ਦੀ ਕਿਰਪਾ ਨਾਲ ਯਾਰ ਚੜ੍ਹਾਈ ਆ, ਹਨਾ?
ਹਾਂਜੀ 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 ਰੂਬਲ ਨੂੰ ਇਹਨੇ ਚਿੱਤ ਕੀਤਾ ਜੀ।
ਕਿਆ ਬਾਤ ਆ, ਕਿਆ ਵੱਡਾ ਮੱਲ ਹੈ, ਬਹੁਤ ਵੱਡਾ ਮੱਲ ਆ।
ਹਾਂਜੀ ਹਾਂ, ਵੱਡਾ।
ਇੱਕ ਭਲਵਾਨ ਜੀ, ਜੇ ਮੰਨ ਲਓ ਵੀ ਮੰਨ ਲਓ ਵੀ ਕਿੰਨੀ ਉਮਰ ਦਾ ਬੱਚਾ ਤੁਹਾਨੂੰ ਦੇ ਕੇ ਜਾ ਸਕਦਾ ਕੋਈ ਬੰਦਾ?
ਸਾਡੇ ਕੋਲ ਤੇ ਦੇਖ ਲਓ ਜਿਹੜੇ ਇੱਥੇ ਪਰਿਵਾਰ 'ਚ ਸਾਡੇ ਤੋਂ ਛੋਟੇ ਛੋਟੇ ਹੀ ਆ ਜਾਂਦੇ ਆ, ਜਦੋਂ ਉਹਨਾਂ ਦੀ ਖੇਡ ਹੀ ਇੱਥੇ ਆ, ਉਹਦੇ ਪੰਜਾਂ ਸੱਤਾਂ ਸਾਲਾਂ ਤੋਂ ਆਣ ਕੇ ਡਹਿ ਪੈਂਦੇ ਹਲਕਾ ਹਲਕਾ ਕਰਨ।
ਜੀ
ਉਹਦਾ ਦਸ ਬਾਰਾਂ ਸਾਲ ਦਾ ਬੱਚਾ ਸਮਝ ਜਿਹੜੇ ਕਿ ਇੱਥੇ ਛੱਡ ਜਾਂਦੇ ਆ।
ਜੀ ਭਲਵਾਨ ਜੀ, ਦਸਵੀਂ ਕਰਨ ਤੋਂ ਬਾਅਦ ਆਵੇ ਬੱਚਾ,
ਨਹੀਂ ਨਹੀਂ ਨਹੀਂ, ਦਸਵੀਂ ਨਹੀਂ, ਪਹਿਲੇ ਪਹਿਲੇ।
ਤੇ ਫਿਰ ਬੱਚੇ ਨੇ ਜਿਹੜਾ ਪੜ੍ਹਨਾ ਉਹ?
ਆ ਦੇਖੋ ਜੀ, ਇੱਥੇ ਕਈ ਰਹਿੰਦੇ, ਛੋਟੇ ਬੱਚੇ ਵੀ ਸਾਡੇ ਕੋਲ ਰਹਿੰਦੇ ਆ, ਉਹ ਰੋਜ਼ਾਨਾ ਸਕੂਲੇ ਵੀ ਜਾਂਦੇ ਆ, ਕਈ ਕਾਲਜ ਵੀ ਜਾਂਦੇ ਆ, ਸਾਰੀ ਪੜ੍ਹਾਈ ਵੀ ਨਾਲ ਕਰਦੇ।
ਅੱਛਾ,
ਇਹ ਨਹੀਂ ਕਿ ਇਕੱਲੀ ਆਪਾਂ ਗੇਮ ਹੀ ਆ, ਪੜ੍ਹਾਈ ਵੀ ਆ।
ਇੱਥੋਂ ਆਪਾਂ ਨੇੜੇ ਤੇੜੇ ਵਾਲੇ ਸਕੂਲ ਚ ਲਾ ਦਿੰਦੇ ਆ ਉਹਨੂੰ
ਹਾਂਜੀ ਹਾਂਜੀ ਹਾਂਜੀ। ਤੇ ਜਿਹੜੇ ਨੇੜੇ ਦੇ ਲੋਕਲ ਆ ਉਹ ਤੇ ਚਲੋ ਕਰਕੇ ਚੱਲ ਜਾ, ਹਾਂਜੀ, ਘਰੇ ਜਾ ਕੇ ਫਿਰ ਸਕੂਲੇ ਵੀ ਜਾਂਦੇ।
ਜੀ, ਉਹ ਤਾਂ ਘਰੇ ਜਾ ਵੜਦੇ ਆ ਉਹ ਤੇ ਘਰੇ। ਕਿੰਨੇ ਕਿੰਨੇ ਭਲਵਾਨ ਜੀ, ਜਿਵੇਂ ਹੁਣ ਆਹ ਮੁੰਡਾ ਹੈ, ਇਹਦੀ ਕਿੰਨੀ ਪ੍ਰੈਕਟਿਸ ਆ ਸਾਰੀ ਦਿਹਾੜੀ ਚ, ਕਿੰਨੇ ਘੰਟੇ ਇਹ ਪੂਰਾ ਵਰਕਆਊਟ ਕਰਦੇ ਆ ਪੂਰਾ, ਵੀ ਕਿੰਨਾ ਟਾਈਮ
ਸਵੇਰੇ ਸ਼ਾਮ ਦਾ ਸਮਝ ਲਓ ਕਿ ਸਵੇਰੇ ਢਾਈ ਤੋਂ ਤਿੰਨ ਘੰਟੇ ਇੰਨੇ ਹੀ ਸ਼ਾਮ ਦੇ ਆ, ਤੇ ਪੰਜ ਛੇ ਘੰਟੇ ਸਮਝ ਲਓ ਕਿ ਦਿਹਾੜੀ ਦੇ ਲੱਗਦੇ ਹੀ ਲੱਗਦੇ ਆ, ਛੇ ਘੰਟੇ।
ਜੀ ਜ਼ੋਰ ਕਿੰਨਾ ਟਾਈਮ? ਛੇ ਘੰਟੇ ਯਾਰ, ਕਈ ਵਾਰੀ ਇੱਕ ਦਿਨ ਚ ਫਿਰ ਕੁਸ਼ਤੀਆਂ ਵੀ ਦੋ ਦੋ ਤਿੰਨ ਤਿੰਨ ਹੋ ਜਾਂਦੀਆਂ ਹਨਾ, ਤਾਂ ਫਿਰ ਦੋ ਤਿੰਨ, ਹਾਂ ਵੀ ਚਾਰ ਕੁਸ਼ਤੀਆਂ ਵੀ ਹੁੰਦੀਆਂ ਹਨਾ, ਤੇ ਚਾਰ ਕੁਸ਼ਤੀਆਂ ਫਿਰ ਲੜਨ ਜੋਗਾ ਤਾਂ ਫਿਰ ਬੰਦਾ ਹੋਵੇ ਹਨਾ।
ਬਿਲਕੁਲ ਜੀ ਬਿਲਕੁਲ, ਚਾਰ ਚਾਰ ਵੀ ਹੁੰਦੀਆਂ ਕਈ ਵਾਰ ਮੈਟ ਤੇ। ਹਾਂ ਹਾਂਜੀ ਹਾਂਜੀ ਬਿਲ ਬਿਲਕੁਲ ਜੀ ਬਿਲਕੁਲ
ਤੇ ਜੇ ਮੰਨ ਕੇ ਚੱਲੋ ਵੀ ਮੇਰਾ ਮੇਰਾ ਪਰਸਨਲ ਐਕਸਪੀਰੀਅੰਸ ਆ ਵੀ ਜੇ ਛੇ ਘੰਟੇ ਬੰਦਾ ਘੁਲਦਾ ਇੱਥੇ, ਤਾਂ ਅਖਾੜੇ ਦੇ ਵਿੱਚ ਬੰਦਾ ਦੋ ਘੰਟੇ ਤਾਂ ਘੁਲ ਸਕਦਾ ਬਈ।
ਬਿਲਕੁਲ ਜੀ।
ਉੱਥੇ ਫਿਰ ਬਾਈ ਲੋਕਾਂ ਦਾ ਵੀ ਪ੍ਰੈਸ਼ਰ ਆ ਆਪਣੇ ਤੇ ਹਨਾ, ਇੱਕ ਮੈਚ ਦਾ ਵੀ ਪ੍ਰੈਸ਼ਰ ਹੁੰਦਾ
ਹਾਂਜੀ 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 ਹਾਂਜੀ। ਕੁਸ਼ਤੀ ਤੇ ਚਲੋ ਜਿੱਦਾਂ ਮਿੱਟੀ ਦੀ ਪੱਚੀ ਤੀਹ ਮਿੰਟ ਦੀ ਹੁੰਦੀ ਹੈ, ਲੇਕਿਨ ਪੱਚੀ ਤੀਹ ਮਿੰਟ ਕੱਢਣੇ, ਜੇ ਇੱਥੇ ਆਪਾਂ ਦੋ ਢਾਈ ਘੰਟੇ ਲਾਵਾਂਗੇ ਫਿਰ ਪੱਚੀ ਤੀਹ ਮਿੰਟ ਲੜ ਸਕਦੇ ਹਾਂ।
ਜੀ। ਹਾਂ, ਫੇਰ ਪੱਚੀ ਤੀਹ
ਜੇ ਆਪਾਂ ਇੱਥੇ ਵੀ ਉਹਨਾਂ ਟਾਈਮ ਲਾਵਾਂਗੇ ਫਿਰ ਨਹੀਂ ਲੜਿਆ ਜਾਂਦਾ, ਕੁਸ਼ਤੀ ਦਾ ਹੋਰ ਹਿਸਾਬ ਹੈ।
ਆ, ਤੇ ਗਾਹਾਂ ਵਾਲਾ ਵੀ ਫਿਰ ਪੰਜ ਛੇ ਘੰਟੇ ਲਾ ਕੇ ਆਇਆ ਨਾ, ਗੱਲ ਤਾਂ ਇਹ ਵੀ ਆ ਨਾ, ਫਿਰ ਗਾਹਾਂ ਵਾਲਾ ਵੀ ਨਹੀਂ ਐਵੇਂ ਬੈਠਾ
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਕਿ ਉਹ ਤੋਂ ਇਹ ਤੇ ਕੰਪੀਟੀਸ਼ਨ ਹੀ ਹੈ ਜੀ, ਜੇ ਆਖਾਂ ਕਿ ਉਹ ਤੋਂ ਘੱਟ ਲਾਈਏ ਫਿਰ ਉਹ ਭਾਰੀ ਪਊਗਾ, ਜੇ ਆਪਾਂ ਉਹ ਤੋਂ ਵੱਧ ਕੀਤੀ ਆ ਦੂਸਰੇ ਤੇ ਭਾਰੀ ਫੇਰ ਹੀ ਪਾਵਾਂਗੇ ਨਾ, ਜੇ ਆਪਾਂ ਅਗਲੇ ਤੋਂ ਜ਼ਿਆਦਾ ਨਾਲ ਵੱਧ ਮਿਹਨਤ ਕੀਤੀ ਹੈ।
ਜੀ। ਜੀ ਤੇ ਬਾਕੀ ਦੇ ਮੁੰਡੇ ਆ ਜਿਹੜੇ ਉਹ ਇੱਥੇ ਹੀ ਪੈ ਜਾਂਦੇ ਆ ਭਲਵਾਨ ਜੀ, ਇੱਥੇ ਹੋਸਟਲ ਬਣਿਆ ਹੋਇਆ ਜੀ।
ਹਾਂਜੀ, ਹੋਸਟਲ ਬਣਿਆ, ਇੱਥੇ ਰਹਿੰਦੇ ਆ ਜਿਹੜੇ ਦੂਰ ਦੇ, ਜਿੱਦਾਂ ਦੂਸਰੀਆਂ ਸਟੇਟਾਂ ਦੇ, ਦੂਸਰੇ ਜ਼ਿਲ੍ਹਿਆਂ ਦੇ ਆ ਜਾਂ ਦੂਰ ਦੂਰ ਦੇ, ਜਿਸ ਤਰ੍ਹਾਂ ਕਿ।
ਮੰਨ ਲਓ ਮੈਂ ਆਪਣਾ ਬੇਟਾ ਛੱਡ ਕੇ ਜਾਣਾ ਤੁਹਾਡੇ ਕੋਲੇ, ਤਾਂ ਉਹਦੇ ਲਈ ਕਿਵੇਂ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ, ਕੀ ਤੁਸੀਂ ਪੁੱਛਦੇ ਆ, ਕੀ ਪੁੱਛਦੇ ਆ, ਕੀ ਕਰਦੇ ਆ?
ਹਾਂਜੀ, ਇਹ ਤੇ ਦੇਖੋ ਕਿ ਜਿਸ ਤਰ੍ਹਾਂ ਇੱਥੇ ਚਾਰ ਪੰਜ ਜਾਣਿਆਂ ਦਾ ਗਰੁੱਪ ਹੈ ਨਾ, ਜਿਸ ਤਰ੍ਹਾਂ ਕਿ ਕੋਈ ਸੀਨੀਅਰ ਨਾਲ ਹੋਵੇ, ਕਈਆਂ ਦੇ ਦੇਖੋ ਕਿ ਫਾਦਰ ਵੀ ਰਹਿੰਦੇ ਆ।
ਜੀ ਜੀ।
ਉਹ ਇੱਕ ਮੁੰਡਾ ਹਰਿਆਣੇ ਤੋਂ, ਉਹਦਾ ਦਾਦਾ ਜੀ ਨਾਲ ਰਹਿੰਦੇ ਆ, ਬਾਪੂ ਨਾਲ ਰਹਿੰਦਾ।
ਅੱਛਾ, ਬਾਪੂ ਨਾਲ ਰਹਿੰਦਾ ਡਾਂਗ ਵਾਲਾ ਉੱਤੇ
ਬਿਲਕੁਲ ਜੀ ਬਿਲਕੁਲ, ਡਾਂਗ ਵਾਲਾ ਉੱਪਰ ਹੋਏਗਾ ਉਹ ਹੀ ਭਲਵਾਨ ਬਣੇਗਾ।
ਜੀ, ਤਾਂ ਭਲਵਾਨ ਬਣੂਗਾ। ਜਿਹਦੇ ਉੱਤੇ ਖੂਨ ਖੜਾ ਪਿਛਲਾ, ਉਹੀ ਉਹੀ ਬਣੂਗਾ ਜੀ।
ਹਾਂ, ਜੇ ਆਪਾਂ ਇਹਨਾਂ ਨੂੰ ਖੁੱਲ੍ਹ ਦੇ ਦਿਆਂਗੇ ਕਿ ਇੱਥੋਂ ਪ੍ਰੈਕਟਿਸ ਕੀਤੀ ਤੁਸੀਂ ਜਾਓ, ਉਹ ਕਦੀ ਅਵਾਰਾ ਕਰਦੇ, ਫੇਰ ਨਹੀਂ ਮੱਲ ਬਣਦਾ।
ਹਾਂ
ਮੱਲ ਉਹ ਬਣੇਗਾ ਜਿਹਨੂੰ ਕਿਸੇ ਦਾ ਡਰ ਆ, ਕੋਚ ਦਾ, ਗੁਰੂ ਦਾ, ਘਰਦਿਆਂ ਪਰਿਵਾਰ ਦਾ ਡਰ ਆ, ਉਹ ਹੀ ਮੱਲ ਬਣੇਗਾ।
ਜੀ ਜੀ ਜੀ, ਉਹੀ ਮੱਲ ਬਣੂਗਾ। ਤੇ ਭਲਵਾਨ ਜੀ, ਉਹ ਮਤਲਬ ਪੰਜ ਚਾਰ ਜਾਣੇ ਫੈਸਲਾ ਕਰਦੇ ਆ ਵੀ ਆਹ ਬੱਚਾ ਆਪਾਂ ਰੱਖਣਾ ਹੈ।
ਹਾਂਜੀ ਹਾਂਜੀ। ਆ ਨਹੀਂ, ਫੈਸਲਾ ਤੇ ਅਸੀਂ ਚਲੋ ਸਾਡੇ ਕੋਲ ਜਿਸ ਤਰ੍ਹਾਂ ਦੇਖ ਲਈਦਾ ਕੋਈ ਇਹ ਪਰਿਵਾਰ ਕਿ ਬੱਚੇ ਨੂੰ ਭਲਵਾਨੀ ਕਰਾਉਣਾ ਚਾਹੁੰਦਾ ਹੈ, ਕਿ ਇਹਨਾਂ ਦੀ ਮਗਰ ਸਪੋਰਟ ਹੈ ਆ, ਉਹ ਫਿਰ ਛੱਡ ਕੇ ਜਾਂਦੇ ਆ।
ਜੀ ਜੀ।
ਜਦੋਂ ਫਿਰ ਬੱਚੇ ਨੂੰ ਜਿਸ ਤਰ੍ਹਾਂ ਉਹ ਤਾਂ ਫਿਰ ਸਾਡੇ 'ਤੇ ਡਿਪੈਂਡ ਆ ਨਾ ਕਰਾਉਣਾ।
ਭਲਵਾਨ ਜੀ, ਕੋਈ ਵੀ ਬੱਚਾ, ਮੈਂ ਏ ਬੀ ਸੀ ਕੋਈ ਬੱਚਾ ਲੈ ਆਇਆ, ਮੰਨ ਲਓ ਮੈਂ ਆਹ ਆਹ ਮੁੰਡੇ ਨੂੰ ਕਹਤਾ ਵੀ ਮੈਂ ਇਹਨੂੰ ਛੱਡ ਕੇ ਜਾਣਾ, ਤੁਸੀਂ ਐਵੇਂ ਵੀ ਦੇਖਦੇ ਆ ਉਹਨੂੰ ਵੀ ਯਾਰ ਇਹ ਭਲਵਾਨ ਬਣਨ ਦੇ ਕਾਬਲ ਹੈਗਾ ਯਾਰ ਪਹਿਲੀ ਨਜ਼ਰੇ
ਹਾਂਜੀ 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 ਹਾਂਜੀ, ਇਹ ਪਤਾ ਲੱਗ ਜਾਂਦਾ ਜੀ।
ਵੀ ਯਾਰ ਵੀ ਨਹੀਂ ਨਹੀਂ ਮੁੰਡੇ ਨੂੰ ਪੜ੍ਹਾ ਪੜੂ ਲੋ ਯਾਰ, ਰਹਿਣ ਦੋ ਇਹਨੂੰ, ਐਵੇਂ ਵੀ ਹੋ ਜਾਂਦਾ
ਹਾਂ, ਕੋਈ ਹੋ ਜਾਂਦਾ ਜੀ, ਹੋ ਜਾਂਦਾ। ਇੱਕ ਬੱਚੇ ਦਾ ਸ਼ੌਂਕ ਵੀ ਹੁੰਦਾ, ਜੇ ਆਪਾਂ ਜ਼ਬਰਦਸਤੀ ਕਿਹਨੂੰ ਛੱਡ ਜਾਂ, ਕਈ ਇੱਥੇ ਆਉਂਦੇ ਆ, ਉਹਨਾਂ ਦਾ ਦਿਲ ਨਹੀਂ ਲੱਗਦਾ, ਉਹ ਨੱਠ ਜਾਂਦੇ ਆ।
ਜੀ। ਜੀ ਹੂੰ ਉੱਠ ਜਾਂਦੇ
ਤੇ ਜਿਹਨੂੰ ਲਗਨ ਆ ਉਹ ਇਕੱਲਾ ਵੀ ਪਿਆ ਰਹੇਗਾ, ਉਹਨੇ ਮਿਹਨਤ ਕਰਨੀ, ਉਹਨੇ ਉਹਨੇ ਸਮਝਣਾ ਕਿ ਮੈਂ ਕੁਝ ਬਣ ਕੇ ਜਾਣਾ।
ਜੀ। ਤੇ ਆ ਜਿਵੇਂ ਹੁਣ ਆਹ ਭਲਵਾਨ ਆ, ਐਵੇਂ ਡਾਂਗ ਸੋਟਾ ਵੀ ਫਰ ਜਾਂਦਾ ਇਹਨਾਂ ਤੇ ਜੇ ਹਲਤ ਉਲਤ ਕਰਦੇ ਆ ਹੈਂ?
ਪੂਰਾ ਜੀ, ਪੂਰਾ ਪੂਰਾ। ਇੱਥੇ ਤੋਂ ਕੁੱਟ ਖਾ ਕੁੱਟ
ਹਾਂ ਵੀ ਇਹ ਕੁੱਟ ਖਾ ਲੈਂਦੇ ਆ ਤੁਹਾਡੇ ਤੋਂ।
ਇਹ ਸਾਨੂੰ ਦਸ ਸਾਲ ਦਾ ਵਾ, ਬਾਰਾਂ ਸਾਲ ਹੋਣੇ, ਬਾਰਾਂ ਸਾਲ ਦਾ ਛੋਟਾ ਹੁੰਦਾ ਦਾ ਆਇਆ।
ਖਾਣੀ।
ਇਹ ਗੱਲ ਮੈਨੂੰ ਸਾਰਿਆਂ ਨਾਲੋਂ ਚੰਗੀ ਲੱਗੀ
ਇਹਦਾ ਪਿੰਡ ਆ ਜੀ ਸੁਰ ਸਿੰਘ ਦੇ ਲਾਗੇ ਪਹੂਵਿੰਡ ਬਾਬਾ ਦੀਪ ਸਿੰਘ ਦਾ ਪਿੰਡ ਹੈ ਜਿਹੜਾ, ਉੱਥੋਂ ਦਾ ਹੈ ਜੀ।
ਜੀ। ਜੀ ਹੂੰ। ਕਹਿੰਦੇ ਸੁਣਨ ਚ ਆਇਆ, ਕਹਿੰਦੇ ਭਲਵਾਨਾਂ ਦੇ, ਕਹਿੰਦੇ ਵੀ ਭਲਵਾਨ ਦਾ ਜਿਹੜਾ ਭਲਵਾਨ ਆ, ਕਹਿੰਦੇ ਵੀ ਆਪਦੇ ਬਾਪੂ ਮੂਹਰੇ ਤਾਂ ਆਕੜ ਜੂਗਾ, ਆਪਦੇ ਉਸਤਾਦ ਮੂਹਰੇ ਨਹੀਂ ਆਕੜਦਾ ਸਾਰੀ ਜ਼ਿੰਦਗੀ, ਹਨਾ?
ਨਹੀਂ, ਬਿਲਕੁਲ ਬਿਲਕੁਲ, ਜੇ ਆਕੜੇਗਾ ਤਾਂ ਫਿਰ ਬਸ ਅੱਜ ਥੱਲੇ, ਕੱਲ੍ਹ ਨੂੰ ਫਿਰ ਉਹ ਡਾਊਨ ਹੋ ਜਾਏਗਾ।
ਹਾਂ ਕਹਿੰਦੇ, ਹਾਂ ਕਹਿੰਦੇ ਵੀ ਜੇ ਘਰਦਿਆਂ ਦੇ ਵੀ ਸਾਹਮਣੇ ਭਲਵਾਨ ਆਕੜੇ ਤਾਂ ਉਹ ਕਹਿੰਦੇ ਤੇਰੇ ਉਸਤਾਦ ਨੂੰ ਦੱਸ ਦੇ, ਕਹਿੰਦੇ ਫਿਰ ਸਿੱਧਾ ਹੋ ਕੇ ਤੁਰ ਪੈਂਦਾ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ, ਜੇ ਉਸਤਾਦ ਦਾ ਕਹਿਣਾ ਮੰਨੇਗਾ ਤਾਂ ਉਹੀ ਮੱਲ ਬਣੇ, ਨਹੀਂ ਉੱਦਾਂ ਨਹੀਂ।
ਹੂੰ
ਜਿਹਨੂੰ ਡਰ ਹੀ ਨਾ ਕੋਈ ਰਿਹਾ, ਉਹਨੇ ਕੀ ਕਰਨਾ? ਉਹਨੇ ਫਿਰ
ਹਾਂ ਨਹੀਂ ਬਹੁਤ ਮਤਲਬ
ਥੋੜ੍ਹੇ ਦਿਨ ਦਾ ਭਲਵਾਨ ਹੁੰਦਾ, ਉਹ ਜ਼ਿਆਦਾ ਟਾਈਮ ਲੰਮਾ ਨਹੀਂ ਚੱਲਦਾ ਫਿਰ।
ਭਲਵਾਨ ਜੀ, ਜਿਵੇਂ ਕਿਸੇ ਨੇ ਦੇਖਣ ਆਉਣਾ ਹੋਵੇ ਯਾਰ ਕਿਸੇ ਦਾ, ਹੁਣ ਜਿਵੇਂ ਮੈਂ ਆਇਆ ਅੱਜ, ਮੇਰਾ ਐ ਮਨ ਕਰ ਰਿਹਾ, ਮੇਰਾ ਮਨ ਐ ਆਨੰਦ ਆਇਆ ਪਿਆ ਮੈਨੂੰ ਵੇਖ ਕੇ, ਜੇ ਕੋਈ ਆਉਣਾ, ਇਹ ਕਿਹੜੀ ਜਗ੍ਹਾ ਪੈਂਦੀ ਹੈ ਵੀ ਮੰਨ ਲਓ ਸਿੱਧਾ ਬੰਦਾ ਮੋਟਰਸਾਈਕਲ ਜਾਂ ਗੱਡੀ ਚੱਕ ਕੇ ਇੱਧਰ ਨੂੰ ਹੀ ਆ ਜਾਵੇ, ਦੇਖਣ ਆ ਜਾਵੇ, ਬੱਚੇ ਨੂੰ ਦਿਖਾਉਣ ਆਵੇ, ਸ਼ੌਂਕ ਪੈ ਜਾਵੇ?
ਇਹ ਜੀ ਕੋਹਾਲੀ ਪਿੰਡ ਆ ਜੀ ਸਾਡਾ।
ਜੀ
ਕੋਹਾਲੀ ਪਿੰਡ ਤੋਂ ਦੋ ਇੱਥੋਂ ਦੋ ਕਿਲੋਮੀਟਰ ਆ ਤੇ ਰਾਮ ਤੀਰਥ ਰੋਡ ਪੈਂਦਾ।
ਜੀ ਜੀ
ਰਾਮ ਤੀਰਥ ਰੋਡ ਤੋਂ ਸਿੱਧਾ ਅੰਮ੍ਰਿਤਸਰੋਂ ਚੱਲਣਾ ਅਠਾਰਾਂ ਕਿਲੋਮੀਟਰ ਕੋਹਾਲੀ, ਕੋਹਾਲੀ ਤੋਂ ਆਣ ਕੇ ਖਾੜਾ ਪੁੱਛ ਲੈਣਾ ਜੀ।
ਜੀ। ਭਲਵਾਨ ਜੀ, ਕੋਈ ਨੰਬਰ ਦੇ ਦਈਏ ਇਨਕੁਆਰੀ, ਜੇ ਕੋਈ ਕੋਈ ਬੱਚਾ ਹੋਵੇ ਬੈਠਾ ਹੋਵੇ ਯਾਰ, ਕੋਈ ਭਲਵਾਨ ਹੋਵੇ ਯਾਰ ਬਣਨਾ ਚਾਹੁੰਦਾ ਹੋਵੇ ਜੀ, ਵੀ ਤੁਸੀਂ ਮਦਦ ਕਰਦੇ, ਕੋਈ ਨੰਬਰ ਦੇ ਦਈਏ ਤੁਹਾਡਾ, ਨੰਬਰ ਛੱਡ ਦਈਏ ਵਿੱਚ, ਕਿਉਂਕਿ ਬਹੁਤ ਲੋਕ ਮੰਗਣਗੇ ਹੈਂ ਬਾਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਦੇ ਦਿਓ ਦੇ ਦਿਓ ਕੋਈ। ਹਾਂਜੀ ਹਾਂਜੀ, ਮੰਗ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੱਸ।
ਛੱਡ ਦਈਏ ਵਿੱਚ ਨੰਬਰ ਹਨਾ?
ਹਾਂਜੀ,
ਤੇ ਕਿਉਂਕਿ ਯਾਰ ਇਹ ਇੱਕ ਦੇਖੋ, ਇੱਕ ਅਖਾੜਾ ਐਡਾ ਵੱਡਾ ਅਖਾੜਾ, ਐਡੀ ਵੱਡੀ ਇਮਾਰਤ, ਇੰਨੇ ਵੱਡੇ ਖਰਚੇ, ਕੋਈ ਫੰਡਿੰਗ ਨਹੀਂ ਮੰਗ ਰਹੇ, ਕੋਈ ਸਰਕਾਰ ਤੋਂ ਮਦਦ ਨਹੀਂ ਮੰਗੀ ਜਾ ਰਹੀ, ਆਪਣੇ ਦਮ ਤੇ ਆਪਣੇ ਪਿਓ ਦਾਦਿਆਂ ਪੜਦਾਦਿਆਂ ਦੀ ਨਿਸ਼ਾਨੀ ਨੂੰ ਜਿਉਂਦਾ ਰੱਖਿਆ ਹੋਇਆ ਬਸ, ਕਿ ਯਾਰ ਅਸੀਂ ਆਪਣੇ ਬਾਪੂ ਹੁਣਾਂ ਦਾ ਨਾਂ ਚੱਲਦਾ ਰੱਖਣਾ। ਗਾਂਹ ਵਾਲੀਆਂ ਪੀੜ੍ਹੀਆਂ ਤਿਆਰ ਖੜੀਆਂ ਉਹੀ ਬਾਪੂ ਹੁਣਾਂ ਦਾ ਨਾਂ ਚੱਲਦਾ ਰੱਖਣ ਵਾਸਤੇ। ਪਰ ਜਿੰਨੇ ਵੀ ਆ ਮੁੰਡੇ ਮੈਨੂੰ ਫਿਰਦੇ ਦਿਸਦੇ ਆ, ਮੈਨੂੰ ਲੱਗਦਾ ਵੀ ਜਦੋਂ ਇਹ ਭਲਵਾਨ ਨਾਲ ਗੱਲ ਕਰਦੇ ਆ, ਕਹਿੰਦੇ ਆ ਮੈਂ ਫਲਾਨੇ ਖਾੜੇ ਦਾ, ਮੈਂ ਫਲਾਨੇ ਖਾੜੇ ਦਾ ਜਾਂ ਫਲਾਨੇ ਖਾੜੇ ਦੀ ਆ ਬ੍ਰਾਂਚ ਆ, ਤਾਂ ਫਿਰ ਉਹ ਉਹ ਨਾਂ 'ਚ ਐਟੋਮੈਟਿਕ ਹੀ ਚੱਲ ਪੈਂਦਾ ਬਾਈ, ਹਨਾ?
ਉਹਨਾਂ ਨੂੰ ਨਾਲ ਲੈ ਆ ਜਰਾ ਪੰਜ ਕੁ ਮਿੰਟ ਪਿੱਛੇ ਲੈ ਆ ਸਾਰੇ।
ਤਾਂ ਭਲਵਾਨ ਮਤਲਬ ਇੱਕ ਭਲਵਾਨ ਆਪਾਂ ਇਹ ਕਹਿ ਸਕਦੇ ਹਾਂ ਕਿ ਭਲਵਾਨ ਇੱਕ ਭਲਵਾਨੀ ਇੱਕ ਖੇਡ ਨਹੀਂ ਗੀ, ਭਲਵਾਨੀ ਇੱਕ ਸਮਾਜ ਆ ਜਿਹੜੀ ਬੰਦਿਆਂ ਨੂੰ ਆਪਸ ਵਿੱਚ ਇੰਨਾ ਕੁ ਜੋੜ ਲੈਂਦੀ ਆ ਵੀ ਫਿਰ ਇਹ ਪੁੱਤਾਂ ਧੀਆਂ ਤੱਕ ਆਪਣੇ ਸਕੇ ਰਿਸ਼ਤੇਦਾਰਾਂ ਨਾਲ ਵਰਤਨ ਨਾ ਵਰਤਨ, ਭਲਵਾਨਾਂ ਨਾਲ ਵਰਤਦੇ ਆ, ਹਰ ਦੁੱਖ ਸੁੱਖ ਦੇ ਵਿੱਚ ਵਰਤਦੇ ਆ, ਖੜ੍ਹਦੇ ਆ। ਭਲਵਾਨੀ ਜੇ ਤੁਸੀਂ ਦੋ ਚਾਰ ਸਾਲ ਆਪਦੇ ਬੱਚੇ ਨੂੰ ਕਰਵਾਤੀ ਤਾਂ ਸਮਝ ਲਓ ਵੀ ਤੁਸੀਂ ਵੀਹ ਤੀਹ ਇਹੋ ਜਿਹੇ ਰਿਸ਼ਤੇਦਾਰ ਇਕੱਠੇ ਕਰਕੇ ਉਹਨੂੰ ਦੇਤੇ ਜਿਹੜੇ ਸਾਰੀ ਜ਼ਿੰਦਗੀ ਉਹਦੇ ਨਾਲ ਟੁੱਟਣਗੇ ਨਹੀਂ ਗੇ। ਮਤਲਬ ਇਹ ਮੈਂ ਗਰੰਟੀ ਨਾਲ ਕਹਿੰਦਾ ਵੀ ਜਿਹੜਾ ਬੰਦਾ ਭਲਵਾਨੀ ਅਖਾੜੇ 'ਚ ਚਾਰ ਸਾਲ ਲਾ ਗਿਆ ਨਾ, ਉਹ ਚਾਲੀ ਮਿੱਤਰ ਇਹੋ ਜਿਹੇ ਜ਼ਿੰਦਗੀ ਭਰ ਵਾਸਤੇ ਲੈ ਗਿਆ ਖੱਟ ਕੇ, ਜਿਹੜਾ ਸਾਰੀ ਜ਼ਿੰਦਗੀ ਉਹਦੇ ਨਾਲ ਟੁੱਟਣਗੇ ਨਹੀਂ ਗੇ। ਬਸ ਉਹ ਜਦੋਂ ਵੀ ਮੁਸੀਬਤ ਪਊ ਪਤਾ ਲੱਗੂ ਯਾਰ ਆਪਣਾ ਭਲਵਾਨ ਔਖਾ, ਸਿੱਧੇ ਗੱਡੀਆਂ ਮੋਟਰਸਾਈਕਲ ਚੱਕਣਗੇ, ਸਿੱਧਾ ਉਹਦੇ ਕੋਲੇ ਵੱਜਣਗੇ, ਪੁੱਛਣਗੇ ਨਹੀਂ ਗੇ ਵੀ ਕੀ ਆ, ਚਾਹੇ ਉਹ ਪੈਸੇ ਵੱਲੋਂ ਮੁਸ਼ਕਲ ਆ ਜੇ, ਚਾਹੇ ਬਿਮਾਰੀ ਵੱਲੋਂ ਆ ਜੇ, ਚਾਹੇ ਕੋਈ ਕਿਸੇ ਨਾਲ ਲੜਾਈ ਪੜਾਈ ਵੱਲੋਂ ਆ ਜੇ।
ਬਿਲਕੁਲ।
ਮਤਲਬ ਭਲਵਾਨ ਆ ਜਿਹੜੇ ਉਹ ਇਸ ਤਰ੍ਹਾਂ ਦਾ ਸਮਾਜ ਹੁੰਦੇ ਆ ਸੱਜਣੋ। ਅੱਜ ਵੀ ਇਹਨਾਂ 'ਚ ਉਸਤਾਦੀ ਸ਼ਾਗਿਰਦਗੀ ਦੀ ਓਨੀ ਹੀ ਇੱਜ਼ਤ ਆ ਜਿਵੇਂ ਪਹਿਲਿਆਂ ਸਮਿਆਂ ਦੇ ਵਿੱਚ ਹੁੰਦੀ ਸੀਗੀ। ਅੱਜ ਵੀ ਜਿਹੜੇ ਭਲਵਾਨ ਆ ਉਹ ਉਵੇਂ ਜੱਤ ਸੱਤ ਨਾਲ ਪੱਕੇ ਰਹਿ ਕੇ ਭਲਵਾਨੀ ਕਰਦੇ ਆ। ਇਸ ਖਾੜੇ ਦੀ ਪਵਿੱਤਰਤਾ, ਇਸ ਖਾੜੇ ਨੂੰ ਮੱਥਾ ਟੇਕਣਾ, ਇਸ ਖਾੜੇ ਦੀ ਮਿੱਟੀ ਨੂੰ ਚੁੰਮਣਾ ਇਹਨਾਂ ਲਈ ਅੱਜ ਵੀ ਉਨਾ ਹੀ ਪਵਿੱਤਰ ਆ ਜਿੰਨਾ ਅੱਜ ਤੋਂ ਸੌ, ਦੋ ਸੌ, ਤਿੰਨ ਸੌ ਸਾਲ ਪਹਿਲਾਂ ਸੀਗਾ। ਮਤਲਬ ਭਲਵਾਨੀ ਇੱਕ ਉਹੋ ਜਿਹੀ ਚੀਜ਼ ਆ ਜਿਹਨੇ ਆਪਣੀ ਰਵਾਇਤ, ਆਪਣੀਆਂ ਰੀਤਾਂ ਸਾਰੀਆਂ ਜਿਉਂਦੀਆਂ ਰੱਖੀਆਂ ਹੋਈਆਂ, ਆਪਣਾ ਸੱਭਿਆਚਾਰ, ਆਪਣਾ ਕਲਚਰ ਮਰਨ ਨਹੀਂ ਦਿੱਤਾ ਭਲਵਾਨਾਂ ਨੇ। ਇਸ ਕਰਕੇ ਇਹਨਾਂ ਨੂੰ ਸਲੂਟ ਆ ਸੱਜਣੋ, ਤੇ ਇਹਨਾਂ ਦਾ ਸਮਾਜ ਵੀ ਬਹੁਤ ਤਕੜਾ। ਮੈਂ ਉਮੀਦ ਕਰਦਾ ਕਿ ਅਗਲਾ ਬੱਚਾ ਤੁਹਾਡੇ ਘਰੋਂ ਭਲਵਾਨ ਹੋਵੇ। ਇੱਕ ਪੀੜ੍ਹੀ ਭਲਵਾਨ ਜੰਮਦੀ ਹੈ, ਫਿਰ ਚੌਥੀ ਤੀਜੀ ਪੀੜ੍ਹੀ ਦੇ ਵਿੱਚ ਜਾ ਕੇ ਰੁਸਤਮ ਬਣਦਾ। ਅੱਜ ਤੋਂ ਤੁਹਾਡੀ ਪੀੜ੍ਹੀ ਵੀ ਸ਼ੁਰੂ ਕਰੂਗੀ ਤਾਂ ਤੀਜੀ ਚੌਥੀ ਪੀੜ੍ਹੀ ਤੁਹਾਡੇ ਘਰੇ ਵੀ ਰੁਸਤਮ ਹੋ ਸਕਦਾ। ਵੀਡੀਓ ਕਿਹੋ ਜਿਹੀ ਲੱਗੀ? ਜਿਹੜੇ ਬੰਦਿਆਂ ਨੂੰ ਐਵੇਂ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਖਤਮ ਹੋ ਗਈ, ਉਹ ਇੱਕ ਦਿਨ ਇਸ ਖਾੜੇ 'ਚ ਆ ਕੇ ਗੇੜਾ ਮਾਰਿਓ, ਤੁਹਾਨੂੰ ਪਤਾ ਲੱਗੂਗਾ ਕਿ ਨਹੀਂ ਯਾਰ ਖਤਮ ਕੁਛ ਨਹੀਂ ਹੋਇਆ, ਬਸ ਵੇਖਣ ਵਾਲੀਆਂ ਅੱਖਾਂ ਬੰਦ ਹੋ ਗਈਆਂ। ਵੇਖਿਆ ਕਰੋ ਕਿਤੇ ਇਹੋ ਜਿਹੇ ਖਾੜਿਆਂ ਦੇ ਵਿੱਚ ਆ ਕੇ। ਜਿਉਂਦੇ ਰਹੋ।